ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ ਦਾ Aone Media, ਮੈਂ ਤਮੰਨਾ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਐਸੇ ਵਿਸ਼ੇ ਤੇ ਗੱਲ ਕਰਨ ਜਾ ਰਹੀ ਹਾਂ ਜਿਹਦੇ ਬਾਰੇ ਆਪਣਾ ਸਮਾਜ ਖੁੱਲ੍ਹ ਕੇ ਗੱਲ ਕਰਨਾ ਪਸੰਦ ਹੀ ਨਹੀਂ ਕਰਦਾ। ਇਹ ਵਿਸ਼ਾ ਹੈ ਪੀਰੀਅਡਸ, ਜਿਸ ਨੂੰ ਮਹਾਂਵਾਰੀ ਵੀ ਕਹਿੰਦੇ ਆ। ਸਭ ਤੋਂ ਪਹਿਲਾਂ ਇਹ ਸਮਝਣਾ ਜ਼ਰੂਰੀ ਹੈ ਕਿ ਪੀਰੀਅਡਸ ਕੋਈ ਬਿਮਾਰੀ ਨਹੀਂ ਹੈ, ਇਹ ਇੱਕ ਪ੍ਰਕਿਰਿਆ ਹੈ ਜੋ ਹਰ ਕੁੜੀ ਦੀ ਜ਼ਿੰਦਗੀ ਵਿੱਚ ਲਗਭਗ ਗਿਆਰਾਂ ਤੋਂ ਚੌਦਾਂ ਸਾਲ ਦੀ ਉਮਰ ਵਿੱਚ ਸ਼ੁਰੂ ਹੁੰਦੀ ਹੈ। ਇਹ ਹਰ ਮਹੀਨੇ ਹੁੰਦੇ ਨੇ ਤੇ ਤਿੰਨ ਚਾਰ ਦਿਨ ਤੋਂ ਲੈ ਕੇ ਹਫ਼ਤੇ ਤੱਕ ਵੀ ਰਹਿੰਦੇ ਨੇ। ਇਹ ਉਸ ਵੇਲੇ ਹੁੰਦੇ ਨੇ ਜਦੋਂ ਔਰਤ ਦੇ ਸਰੀਰ ਵਿੱਚ ਬਦਲਾਅ ਆਉਣੇ ਸ਼ੁਰੂ ਹੁੰਦੇ ਨੇ, ਪਰ ਪੀਰੀਅਡਸ ਦੇ ਦਿਨ ਔਰਤਾਂ ਲਈ ਆਸਾਨ ਨਹੀਂ ਹੁੰਦੇ। ਇਹਨਾਂ ਦਿਨਾਂ ਵਿੱਚ ਉਹਨਾਂ ਦੇ ਸਰੀਰ 'ਚ ਬਹੁਤ ਦਰਦ ਹੁੰਦਾ ਹੈ, ਉਹਨਾਂ ਨੂੰ ਮੂਡ ਸਵਿੰਗਸ, ਚਿੜਚਿੜਾਪਨ ਹੁੰਦਾ ਹੈ। ਕਈ ਔਰਤਾਂ ਨੂੰ ਪੀਰੀਅਡਸ ਤੋਂ ਕੁਝ ਦਿਨ ਪਹਿਲਾਂ ਤੇ ਕਈਆਂ ਨੂੰ ਕੁਝ ਦਿਨ ਬਾਅਦ ਤੱਕ ਵੀ ਦਰਦ ਰਹਿੰਦਾ ਹੈ ਤੇ ਕਈ ਔਰਤਾਂ ਨੂੰ ਸਿਰਫ ਪੀਰੀਅਡਸ ਵੇਲੇ ਹੀ ਦਰਦ ਹੁੰਦਾ ਹੈ। ਹਰ ਔਰਤ ਤੇ ਕੁੜੀ ਦੇ ਸਰੀਰ ਦੀ ਬਣਾਵਟ ਵੱਖ-ਵੱਖ ਹੁੰਦੀ ਹੈ, ਇਸ ਲਈ ਉਹਨਾਂ ਦਾ ਦਰਦ ਵੀ ਵੱਖ-ਵੱਖ ਹੁੰਦਾ ਹੈ। ਕਿਸੇ ਨੂੰ ਬਿਲਕੁਲ ਦਰਦ ਨਹੀਂ ਹੁੰਦਾ, ਕਿਸੇ ਨੂੰ ਬਹੁਤ ਥੋੜ੍ਹਾ ਦਰਦ ਹੁੰਦਾ ਹੈ ਤੇ ਕਿਸੇ ਨੂੰ ਇੰਨਾ ਦਰਦ ਹੁੰਦਾ ਹੈ ਕਿ ਉਸ ਤੋਂ ਬਰਦਾਸ਼ਤ ਵੀ ਨਹੀਂ ਹੁੰਦਾ। ਇਹ ਦਰਦ ਪਿੱਠ, ਪੇਟ ਤੇ ਸਰੀਰ ਦੇ ਕਈ ਹਿੱਸਿਆਂ ਵਿੱਚ ਹੁੰਦਾ ਹੈ। ਕਈ ਵਾਰ ਮਹਿਲਾਵਾਂ ਦਾ ਦਰਦ ਚਾਲੀ ਤੋਂ ਪੰਜਾਹ ਪੇਨ ਸਕੇਲ ਤੇ ਮਾਪਿਆ ਜਾਂਦਾ ਹੈ, ਜਿਸ ਨੂੰ ਬਹੁਤ ਜ਼ਿਆਦਾ ਦਰਦ ਕਿਹਾ ਜਾਂਦਾ ਹੈ। ਪਰ ਅਫਸੋਸ ਦੀ ਗੱਲ ਇਹ ਹੈ ਕਿ ਆਪਣਾ ਸਮਾਜ ਮਹਿਲਾਵਾਂ ਦੇ ਦਰਦ ਨੂੰ ਨਹੀਂ ਸਮਝਦਾ। ਮਹਿਲਾਵਾਂ ਨੂੰ ਅਕਸਰ ਘਰ ਦਾ ਕੰਮ, ਦਫ਼ਤਰ ਦਾ ਕੰਮ ਤੇ ਹੋਰ ਜ਼ਿੰਮੇਵਾਰੀਆਂ ਉਸੇ ਤਰ੍ਹਾਂ ਨਿਭਾਉਣੀਆਂ ਪੈਂਦੀਆਂ ਨੇ ਜਿਸ ਤਰ੍ਹਾਂ ਉਹ ਆਮ ਦਿਨਾਂ ਵਿੱਚ ਨਿਭਾਉਂਦੀਆਂ ਨੇ। ਕੋਈ ਇਹ ਨਹੀਂ ਸੋਚਦਾ ਕਿ ਉਹਨਾਂ ਨੂੰ ਕਿੰਨਾ ਦਰਦ ਹੋ ਰਿਹਾ ਹੈ। ਅੱਗੇ ਸਾਰੇ ਇਹੀ ਕਹਿੰਦੇ ਨੇ ਕਿ ਅਸੀਂ ਵੀ ਤਾਂ ਦਰਦ ਸਹਿੰਦੇ ਸੀ, ਅਸੀਂ ਵੀ ਕੰਮ ਕਰਦੇ ਸੀ, ਤੁਸੀਂ ਕੋਈ ਅਨੋਖੇ ਤਾਂ ਜੰਮੇ ਨਹੀਂ ਹੋ ਜੋ ਤੁਹਾਨੂੰ ਇੰਨਾ ਦਰਦ ਹੁੰਦਾ ਹੈ। ਪਰ ਉਹ ਇਹ ਨਹੀਂ ਸਮਝਦੇ ਕਿ ਹਰ ਔਰਤ ਦਾ ਦਰਦ ਅਲੱਗ-ਅਲੱਗ ਹੁੰਦਾ ਹੈ। ਜੇ ਤੁਹਾਨੂੰ ਉਸ ਵੇਲੇ ਦਰਦ ਨਹੀਂ ਹੁੰਦਾ ਸੀ ਤਾਂ ਇਸ ਦਾ ਮਤਲਬ ਇਹ ਨਹੀਂ ਹੈ ਕਿ ਦੂਸਰੇ ਨੂੰ ਵੀ ਦਰਦ ਨਾ ਹੋਵੇ। ਇੱਥੇ ਤੱਕ ਕਿ ਡਾਕਟਰਸ ਨੇ ਵੀ ਪੀਰੀਅਡਸ ਦੇ ਦਰਦ ਨੂੰ ਹਾਰਟ ਅਟੈਕ ਦੇ ਦਰਦ ਦੇ ਬਰਾਬਰ ਕਿਹਾ ਹੈ। ਹੁਣ ਗੱਲ ਕਰਦੇ ਹਾਂ ਸਮਾਜ ਦੀ ਸੋਚ ਦੀ। ਅੱਜ ਵੀ ਲੋਕ ਪੀਰੀਅਡਸ ਦੇ ਬਾਰੇ ਗੱਲ ਕਰਨ ਤੋਂ ਕਤਰਾਉਂਦੇ ਨੇ। ਜੇ ਕਿਸੇ ਨੇ ਪੈਡ ਖਰੀਦਣਾ ਹੋਵੇ ਤਾਂ ਉਸ ਨੂੰ ਵੀ ਕਾਗਜ਼ ਦੀ ਥੈਲੀ ਵਿੱਚ ਲਪੇਟ ਕੇ ਦਿੱਤਾ ਜਾਂਦਾ ਹੈ ਜਾਂ ਕਾਲੇ ਲਿਫਾਫੇ ਵਿੱਚ ਲਪੇਟ ਕੇ ਦਿੱਤਾ ਜਾਂਦਾ ਹੈ, ਜਿਵੇਂ ਕਿ ਕੋਈ ਸ਼ਰਮ ਦੀ ਗੱਲ ਹੋਵੇ ਜਾਂ ਅਸੀਂ ਕੋਈ ਗਲਤ ਚੀਜ਼ ਖਰੀਦ ਰਹੇ ਹੋਈਏ। ਸਕੂਲਾਂ, ਘਰਾਂ ਤੇ ਜਨਤਕ ਮੰਚਾਂ ਤੇ ਵੀ ਇਸ ਬਾਰੇ ਗੱਲ ਕਰਨ ਤੋਂ ਲੋਕ ਸ਼ਰਮਾਉਂਦੇ ਨੇ, ਪਰ ਇਸ 'ਚ ਕੋਈ ਸ਼ਰਮ ਦੀ ਗੱਲ ਨਹੀਂ ਹੈ, ਇਸ 'ਚ ਸਿੱਖਿਆ ਦੀ ਗੱਲ ਹੈ। ਜੇ ਅਸੀਂ ਪੁਰਾਣੇ ਜ਼ਮਾਨੇ ਦੀ ਗੱਲ ਕਰੀਏ ਤਾਂ ਉਸ ਵੇਲੇ ਕੁੜੀਆਂ ਨੂੰ ਪੀਰੀਅਡਸ ਵੇਲੇ ਅਲੱਗ ਰੱਖਿਆ ਜਾਂਦਾ ਸੀ, ਉਹਨਾਂ ਨੂੰ ਅਪਵਿੱਤਰ ਮੰਨਿਆ ਜਾਂਦਾ ਸੀ। ਪਰ ਅਫਸੋਸ ਅੱਜ ਦੇ ਜ਼ਮਾਨੇ 'ਚ ਵੀ ਸੋਚ ਕਈ ਥਾਵਾਂ ਤੇ ਵੈਸੀ ਹੀ ਹੈ, ਜਿੱਥੇ ਔਰਤਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਅਪਵਿੱਤਰ ਹੋ। ਪਰ ਪੀਰੀਅਡਸ ਕੋਈ ਪਾਪ ਨਹੀਂ ਹੈ, ਇਸ ਨਾਲ ਕੋਈ ਅਪਵਿੱਤਰ ਨਹੀਂ ਹੁੰਦਾ। ਇਹ ਇੱਕ ਕੁਦਰਤੀ ਪ੍ਰਕਿਰਿਆ ਹੈ ਜੋ ਹਿਊਮਨ ਬਾਡੀ ਨੂੰ ਡਿਵੈਲਪ ਕਰਨ ਲਈ ਹੁੰਦੀ ਹੈ। ਇਸ ਦਾ ਮਤਲਬ ਹੈ ਕਿ ਤੁਹਾਡਾ ਸਰੀਰ ਵਿਕਸਿਤ ਹੋ ਰਿਹਾ ਹੈ। ਜੇ ਲੋਕ ਗੰਦੇ ਮਨ ਨਾਲ, ਬੁਰੀ ਸੋਚ ਨਾਲ ਗੁਰਦੁਆਰਾ ਸਾਹਿਬ ਜਾਂ ਫਿਰ ਕਿਸੇ ਵੀ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਸਕਦੇ ਨੇ, ਤਾਂ ਔਰਤਾਂ ਨੂੰ ਪੀਰੀਅਡਸ ਵੇਲੇ ਅਪਵਿੱਤਰ ਕਹਿ ਕੇ ਰੋਕਿਆ ਕਿਉਂ ਜਾਂਦਾ ਹੈ? ਸਾਨੂੰ ਸਭ ਨੂੰ ਇਹ ਸਮਝਣਾ ਪਵੇਗਾ ਕਿ ਪੀਰੀਅਡਸ ਕੋਈ ਬੁਰੀ ਗੱਲ ਨਹੀਂ ਹੈ, ਇਹ ਇੱਕ ਨੈਚੁਰਲ ਪ੍ਰੋਸੈਸ ਹੈ ਜੋ ਹਰੇਕ ਔਰਤ ਦੀ ਜ਼ਿੰਦਗੀ ਵਿੱਚ ਆਉਂਦਾ ਹੈ। ਸਾਨੂੰ ਇਸ ਦੇ ਬਾਰੇ ਖੁੱਲ੍ਹ ਕੇ ਗੱਲ ਕਰਨੀ ਚਾਹੀਦੀ ਹੈ, ਇਸ ਦੇ ਬਾਰੇ ਗੱਲ ਕਰਨ 'ਚ ਸ਼ਰਮਾਉਣਾ ਨਹੀਂ ਚਾਹੀਦਾ। ਮਹਿਲਾਵਾਂ ਨੂੰ ਵੀ ਸੁਵਿਧਾਵਾਂ ਦੇਣੀਆਂ ਚਾਹੀਦੀਆਂ ਨੇ, ਜਿਵੇਂ ਕਿ ਛੁੱਟੀਆਂ, ਆਰਾਮ, ਧਿਆਨ ਤੇ ਸੈਨੀਟਰੀ ਪੈਡਸ। ਸਾਨੂੰ ਸਭ ਨੂੰ ਪੀਰੀਅਡਸ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ, ਭਾਵੇਂ ਉਹ ਮੁੰਡਾ ਹੋਵੇ ਜਾਂ ਕੁੜੀ। ਸਾਨੂੰ ਇਸ ਦੇ ਬਾਰੇ ਜਾਗਰੂਕ ਹੋਣਾ ਚਾਹੀਦਾ ਹੈ ਤੇ ਇਸ ਦੇ ਬਾਰੇ ਖੁੱਲ੍ਹ ਕੇ ਗੱਲ ਕਰਨੀ ਚਾਹੀਦੀ ਹੈ। ਮੁੰਡਿਆਂ ਨੂੰ ਵੀ ਇਸ ਦੇ ਬਾਰੇ ਪਤਾ ਹੋਣਾ ਚਾਹੀਦਾ ਹੈ ਤਾਂ ਕਿ ਉਹ ਆਪਣੀ ਮਾਵਾਂ, ਭੈਣਾਂ ਤੇ ਆਪਣੀ ਦੋਸਤ ਦਾ ਵੀ ਧਿਆਨ ਰੱਖ ਸਕਣ, ਉਹਨਾਂ ਦਾ ਮਜ਼ਾਕ ਨਾ ਉਡਾਉਣ। ਇਸ ਦੇ ਨਾਲ ਹੀ ਕੁੜੀਆਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਹੈ ਕਿ ਉਹ ਆਪਣੇ ਵਾਲ ਹਮੇਸ਼ਾ ਗਰਮ ਪਾਣੀ ਨਾਲ ਹੀ ਧੋਣ ਤਾਂ ਕਿ ਉਹਨਾਂ ਦੇ ਸਰੀਰ 'ਚ ਗਰਮਾਹਟ ਰਹੇ ਤੇ ਵੱਧ ਤੋਂ ਵੱਧ ਸਿਹਤਮੰਦ ਖਾਣਾ ਖਾਣ ਤੇ ਵੱਧ ਤੋਂ ਵੱਧ ਪਾਣੀ ਪੀਣ। ਅਜਿਹੀਆਂ ਹੋਰ ਕਈ ਜਾਣਕਾਰੀਆਂ ਲਈ ਜੁੜੇ ਰਹੋ The Aone Media ਨਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ ਦਾ A one Media, ਮੈਂ ਤਮੰਨਾ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਐਸੇ ਵਿਸ਼ੇ ਤੇ ਗੱਲ ਕਰਨ ਜਾ ਰਹੀ ਹਾਂ ਜਿਹਦੇ ਬਾਰੇ ਆਪਣਾ ਸਮਾਜ ਖੁੱਲ੍ਹ ਕੇ ਗੱਲ ਕਰਨਾ ਪਸੰਦ ਹੀ ਨਹੀਂ ਕਰਦਾ। ਇਹ ਵਿਸ਼ਾ ਹੈ ਪੀਰੀਅਡਸ, ਜਿਸ ਨੂੰ ਮਹਾਂਵਾਰੀ ਵੀ ਕਹਿੰਦੇ ਆ। ਸਭ ਤੋਂ ਪਹਿਲਾਂ ਇਹ ਸਮਝਣਾ ਜ਼ਰੂਰੀ ਹੈ ਕਿ ਪੀਰੀਅਡਸ ਕੋਈ ਬਿਮਾਰੀ ਨਹੀਂ ਹੈ, ਇਹ ਇੱਕ ਪ੍ਰਕਿਰਿਆ ਹੈ ਜੋ ਹਰ ਕੁੜੀ ਦੀ ਜ਼ਿੰਦਗੀ ਵਿੱਚ ਲਗਭਗ ਗਿਆਰਾਂ ਤੋਂ ਚੌਦਾਂ ਸਾਲ ਦੀ ਉਮਰ ਵਿੱਚ ਸ਼ੁਰੂ ਹੁੰਦੀ ਹੈ। ਇਹ ਹਰ ਮਹੀਨੇ ਹੁੰਦੇ ਨੇ ਤੇ ਤਿੰਨ ਚਾਰ ਦਿਨ ਤੋਂ ਲੈ ਕੇ ਹਫ਼ਤੇ ਤੱਕ ਵੀ ਰਹਿੰਦੇ ਨੇ। ਇਹ ਉਸ ਵੇਲੇ ਹੁੰਦੇ ਨੇ ਜਦੋਂ ਔਰਤ ਦੇ ਸਰੀਰ ਵਿੱਚ ਬਦਲਾਅ ਆਉਣੇ ਸ਼ੁਰੂ ਹੁੰਦੇ ਨੇ। ਪਰ ਪੀਰੀਅਡਸ ਦੇ ਦਿਨ ਔਰਤਾਂ ਲਈ ਆਸਾਨ ਨਹੀਂ ਹੁੰਦੇ। ਇਹਨਾਂ ਦਿਨਾਂ ਵਿੱਚ ਉਹਨਾਂ ਦੇ ਸਰੀਰ 'ਚ ਬਹੁਤ ਦਰਦ ਹੁੰਦਾ ਹੈ, ਉਹਨਾਂ ਨੂੰ ਮੂਡ ਸਵਿੰਗਸ, ਚਿੜਚਿੜਾਪਨ ਹੁੰਦਾ ਹੈ। ਕਈ ਔਰਤਾਂ ਨੂੰ ਪੀਰੀਅਡਸ ਤੋਂ ਕੁਝ ਦਿਨ ਪਹਿਲਾਂ ਤੇ ਕਈਆਂ ਨੂੰ ਕੁਝ ਦਿਨ ਬਾਅਦ ਤੱਕ ਵੀ ਦਰਦ ਰਹਿੰਦਾ ਹੈ ਤੇ ਕਈ ਔਰਤਾਂ ਨੂੰ ਸਿਰਫ ਪੀਰੀਅਡਸ ਵੇਲੇ ਹੀ ਦਰਦ ਹੁੰਦਾ ਹੈ। ਹਰ ਔਰਤ ਤੇ ਕੁੜੀ ਦੇ ਸਰੀਰ ਦੀ ਬਣਾਵਟ ਵੱਖ-ਵੱਖ ਹੁੰਦੀ ਹੈ, ਇਸ ਲਈ ਉਹਨਾਂ ਦਾ ਦਰਦ ਵੀ ਵੱਖ-ਵੱਖ ਹੁੰਦਾ ਹੈ। ਕਿਸੇ ਨੂੰ ਬਿਲਕੁਲ ਦਰਦ ਨਹੀਂ ਹੁੰਦਾ, ਕਿਸੇ ਨੂੰ ਬਹੁਤ ਥੋੜ੍ਹਾ ਦਰਦ ਹੁੰਦਾ ਹੈ ਤੇ ਕਿਸੇ ਨੂੰ ਇੰਨਾ ਦਰਦ ਹੁੰਦਾ ਹੈ ਕਿ ਉਸ ਤੋਂ ਬਰਦਾਸ਼ਤ ਵੀ ਨਹੀਂ ਹੁੰਦਾ। ਇਹ ਦਰਦ ਪਿੱਠ, ਪੇਟ ਤੇ ਸਰੀਰ ਦੇ ਕਈ ਹਿੱਸਿਆਂ ਵਿੱਚ ਹੁੰਦਾ ਹੈ। ਕਈ ਵਾਰ ਮਹਿਲਾਵਾਂ ਦਾ ਦਰਦ ਚਾਲੀ ਤੋਂ ਪੰਜਾਹ ਪੇਨ ਸਕੇਲ ਤੇ ਮਾਪਿਆ ਜਾਂਦਾ ਹੈ, ਜਿਸ ਨੂੰ ਬਹੁਤ ਜ਼ਿਆਦਾ ਦਰਦ ਕਿਹਾ ਜਾਂਦਾ ਹੈ। ਪਰ ਅਫਸੋਸ ਦੀ ਗੱਲ ਇਹ ਹੈ ਕਿ ਆਪਣਾ ਸਮਾਜ ਮਹਿਲਾਵਾਂ ਦੇ ਦਰਦ ਨੂੰ ਨਹੀਂ ਸਮਝਦਾ। ਮਹਿਲਾਵਾਂ ਨੂੰ ਅਕਸਰ ਘਰ ਦਾ ਕੰਮ, ਦਫ਼ਤਰ ਦਾ ਕੰਮ ਤੇ ਹੋਰ ਜ਼ਿੰਮੇਵਾਰੀਆਂ ਉਸੇ ਤਰ੍ਹਾਂ ਨਿਭਾਉਣੀਆਂ ਪੈਂਦੀਆਂ ਨੇ ਜਿਸ ਤਰ੍ਹਾਂ ਉਹ ਆਮ ਦਿਨਾਂ ਵਿੱਚ ਨਿਭਾਉਂਦੀਆਂ ਨੇ। ਕੋਈ ਇਹ ਨਹੀਂ ਸੋਚਦਾ ਕਿ ਉਹਨਾਂ ਨੂੰ ਕਿੰਨਾ ਦਰਦ ਹੋ ਰਿਹਾ ਹੈ। ਅੱਗੇ ਸਾਰੇ ਇਹੀ ਕਹਿੰਦੇ ਨੇ ਕਿ ਅਸੀਂ ਵੀ ਤਾਂ ਦਰਦ ਸਹਿੰਦੇ ਸੀ, ਅਸੀਂ ਵੀ ਕੰਮ ਕਰਦੇ ਸੀ, ਤੁਸੀਂ ਕੋਈ ਅਨੋਖੇ ਤਾਂ ਜੰਮੇ ਨਹੀਂ ਹੋ ਜੋ ਤੁਹਾਨੂੰ ਇੰਨਾ ਦਰਦ ਹੁੰਦਾ ਹੈ। ਪਰ ਉਹ ਇਹ ਨਹੀਂ ਸਮਝਦੇ ਕਿ ਹਰ ਔਰਤ ਦਾ ਦਰਦ ਅਲੱਗ-ਅਲੱਗ ਹੁੰਦਾ ਹੈ। ਜੇ ਤੁਹਾਨੂੰ ਉਸ ਵੇਲੇ ਦਰਦ ਨਹੀਂ ਹੁੰਦਾ ਸੀ ਤਾਂ ਇਸ ਦਾ ਮਤਲਬ ਇਹ ਨਹੀਂ ਹੈ ਕਿ ਦੂਸਰੇ ਨੂੰ ਵੀ ਦਰਦ ਨਾ ਹੋਵੇ। ਇੱਥੇ ਤੱਕ ਕਿ ਡਾਕਟਰਸ ਨੇ ਵੀ ਪੀਰੀਅਡਸ ਦੇ ਦਰਦ ਨੂੰ ਹਾਰਟ ਅਟੈਕ ਦੇ ਦਰਦ ਦੇ ਬਰਾਬਰ ਕਿਹਾ ਹੈ। ਹੁਣ ਗੱਲ ਕਰਦੇ ਹਾਂ ਸਮਾਜ ਦੀ ਸੋਚ ਦੀ। ਅੱਜ ਵੀ ਲੋਕ ਪੀਰੀਅਡਸ ਦੇ ਬਾਰੇ ਗੱਲ ਕਰਨ ਤੋਂ ਕਤਰਾਉਂਦੇ ਨੇ। ਜੇ ਕਿਸੇ ਨੇ ਪੈਡ ਖਰੀਦਣਾ ਹੋਵੇ ਤਾਂ ਉਸ ਨੂੰ ਵੀ ਕਾਗਜ਼ ਦੀ ਥੈਲੀ ਵਿੱਚ ਲਪੇਟ ਕੇ ਦਿੱਤਾ ਜਾਂਦਾ ਹੈ ਜਾਂ ਕਾਲੇ ਲਿਫਾਫੇ ਵਿੱਚ ਲਪੇਟ ਕੇ ਦਿੱਤਾ ਜਾਂਦਾ ਹੈ, ਜਿਵੇਂ ਕਿ ਕੋਈ ਸ਼ਰਮ ਦੀ ਗੱਲ ਹੋਵੇ ਜਾਂ ਅਸੀਂ ਕੋਈ ਗਲਤ ਚੀਜ਼ ਖਰੀਦ ਰਹੇ ਹੋਈਏ। ਸਕੂਲਾਂ, ਘਰਾਂ ਤੇ ਜਨਤਕ ਮੰਚਾਂ ਤੇ ਵੀ ਇਸ ਬਾਰੇ ਗੱਲ ਕਰਨ ਤੋਂ ਲੋਕ ਸ਼ਰਮਾਉਂਦੇ ਨੇ, ਪਰ ਇਸ 'ਚ ਕੋਈ ਸ਼ਰਮ ਦੀ ਗੱਲ ਨਹੀਂ ਹੈ, ਇਸ 'ਚ ਸਿੱਖਿਆ ਦੀ ਗੱਲ ਹੈ। ਜੇ ਅਸੀਂ ਪੁਰਾਣੇ ਜ਼ਮਾਨੇ ਦੀ ਗੱਲ ਕਰੀਏ ਤਾਂ ਉਸ ਵੇਲੇ ਕੁੜੀਆਂ ਨੂੰ ਪੀਰੀਅਡਸ ਵੇਲੇ ਅਲੱਗ ਰੱਖਿਆ ਜਾਂਦਾ ਸੀ, ਉਹਨਾਂ ਨੂੰ ਅਪਵਿੱਤਰ ਮੰਨਿਆ ਜਾਂਦਾ ਸੀ। ਪਰ ਅਫਸੋਸ ਅੱਜ ਦੇ ਜ਼ਮਾਨੇ 'ਚ ਵੀ ਸੋਚ ਕਈ ਥਾਵਾਂ ਤੇ ਵੈਸੀ ਹੀ ਹੈ, ਜਿੱਥੇ ਔਰਤਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਅਪਵਿੱਤਰ ਹੋ।
ਪਰ ਪੀਰੀਅਡਸ ਕੋਈ ਪਾਪ ਨਹੀਂ ਹੈ, ਇਸ ਨਾਲ ਕੋਈ ਅਪਵਿੱਤਰ ਨਹੀਂ ਹੁੰਦਾ। ਇਹ ਇੱਕ ਕੁਦਰਤੀ ਪ੍ਰਕਿਰਿਆ ਹੈ ਜੋ ਹਿਊਮਨ ਬਾਡੀ ਨੂੰ ਡਿਵੈਲਪ ਕਰਨ ਲਈ ਹੁੰਦੀ ਹੈ। ਇਸ ਦਾ ਮਤਲਬ ਹੈ ਕਿ ਤੁਹਾਡਾ ਸਰੀਰ ਵਿਕਸਿਤ ਹੋ ਰਿਹਾ ਹੈ। ਜੇ ਲੋਕ ਗੰਦੇ ਮਨ ਨਾਲ, ਬੁਰੀ ਸੋਚ ਨਾਲ ਗੁਰਦੁਆਰਾ ਸਾਹਿਬ ਜਾਂ ਫਿਰ ਕਿਸੇ ਵੀ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਸਕਦੇ ਨੇ, ਤਾਂ ਔਰਤਾਂ ਨੂੰ ਪੀਰੀਅਡਸ ਵੇਲੇ ਅਪਵਿੱਤਰ ਕਹਿ ਕੇ ਰੋਕਿਆ ਕਿਉਂ ਜਾਂਦਾ ਹੈ? ਸਾਨੂੰ ਸਭ ਨੂੰ ਇਹ ਸਮਝਣਾ ਪਵੇਗਾ ਕਿ ਪੀਰੀਅਡਸ ਕੋਈ ਬੁਰੀ ਗੱਲ ਨਹੀਂ ਹੈ। ਇਹ ਇੱਕ ਨੈਚੁਰਲ ਪ੍ਰੋਸੈਸ ਹੈ ਜੋ ਹਰੇਕ ਔਰਤ ਦੀ ਜ਼ਿੰਦਗੀ ਵਿੱਚ ਆਉਂਦਾ ਹੈ। ਸਾਨੂੰ ਇਸ ਦੇ ਬਾਰੇ ਖੁੱਲ੍ਹ ਕੇ ਗੱਲ ਕਰਨੀ ਚਾਹੀਦੀ ਹੈ। ਇਸ ਦੇ ਬਾਰੇ ਗੱਲ ਕਰਨ 'ਚ ਸ਼ਰਮਾਉਣਾ ਨਹੀਂ ਚਾਹੀਦਾ। ਮਹਿਲਾਵਾਂ ਨੂੰ ਵੀ ਸੁਵਿਧਾਵਾਂ ਦੇਣੀਆਂ ਚਾਹੀਦੀਆਂ ਨੇ, ਜਿਵੇਂ ਕਿ ਛੁੱਟੀਆਂ, ਆਰਾਮ, ਧਿਆਨ ਤੇ ਸੈਨੀਟਰੀ ਪੈਡਸ। ਸਾਨੂੰ ਸਭ ਨੂੰ ਪੀਰੀਅਡਸ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ, ਭਾਵੇਂ ਉਹ ਮੁੰਡਾ ਹੋਵੇ ਜਾਂ ਕੁੜੀ। ਸਾਨੂੰ ਇਸ ਦੇ ਬਾਰੇ ਜਾਗਰੂਕ ਹੋਣਾ ਚਾਹੀਦਾ ਹੈ ਤੇ ਇਸ ਦੇ ਬਾਰੇ ਖੁੱਲ੍ਹ ਕੇ ਗੱਲ ਕਰਨੀ ਚਾਹੀਦੀ ਹੈ। ਮੁੰਡਿਆਂ ਨੂੰ ਵੀ ਇਸ ਦੇ ਬਾਰੇ ਪਤਾ ਹੋਣਾ ਚਾਹੀਦਾ ਹੈ ਤਾਂ ਕਿ ਉਹ ਆਪਣੀ ਮਾਵਾਂ, ਭੈਣਾਂ ਤੇ ਆਪਣੀ ਦੋਸਤ ਦਾ ਵੀ ਧਿਆਨ ਰੱਖ ਸਕਣ, ਉਹਨਾਂ ਦਾ ਮਜ਼ਾਕ ਨਾ ਉਡਾਉਣ। ਇਸ ਦੇ ਨਾਲ ਹੀ ਕੁੜੀਆਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਹੈ ਕਿ ਉਹ ਆਪਣੇ ਵਾਲ ਹਮੇਸ਼ਾ ਗਰਮ ਪਾਣੀ ਨਾਲ ਹੀ ਧੋਣ ਤਾਂ ਕਿ ਉਹਨਾਂ ਦੇ ਸਰੀਰ 'ਚ ਗਰਮਾਹਟ ਰਹੇ ਤੇ ਵੱਧ ਤੋਂ ਵੱਧ ਸਿਹਤਮੰਦ ਖਾਣਾ ਖਾਣ ਤੇ ਵੱਧ ਤੋਂ ਵੱਧ ਪਾਣੀ ਪੀਣ। ਅਜਿਹੀਆਂ ਹੋਰ ਕਈ ਜਾਣਕਾਰੀਆਂ ਲਈ ਜੁੜੇ ਰਹੋ The Aone Media ਨਾਲ।